ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਆ, ਸੰਸਥਾ Baba Deep Singh Sewa Dal ਵੱਲੋਂ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੇਵਾਵਾਂ ਕੀਤੀਆਂ ਸੀ, ਜਿਹੜੀਆਂ ਕਿ ਇੱਕ ਕਿਸ਼ਤੀ ਪਹਿਲਾਂ ਸੀ, ਤਿੰਨ ਕਿਸ਼ਤੀਆਂ ਜਿਹੜੀਆਂ ਹੋਰ ਲਈਆਂ ਬੋਟਾਂ। ਤੇ ਉਹਦੇ ਲਈ ਜਿਹੜਾ ਸਾਡੇ ਟੀਮ ਸੀ, ਟ੍ਰੇਨਿੰਗ ਦੇ ਲਈ ਕਾਫੀ ਸਾਨੂੰ ਮੁਸ਼ਕਲਾਂ ਆਈਆਂ ਉਦੋਂ ਫਲੱਡਾਂ ਦੇ ਵਿੱਚ ਸੇਵਾ ਕਰਦਿਆਂ ਨੂੰ। ਹੁਣ ਸਾਡੀ ਟੀਮ ਅੱਜ ਆਈ ਆ, ਜਿਹਦੇ ਵਿੱਚ ਉਹ ਕਿਸ਼ਤੀਆਂ ਵੀ ਉਹਨੂੰ ਕੀਤਾ ਗਿਆ ਆ, ਜਿਹੜੀਆਂ ਉਹਨਾਂ ਦੀ ਸਰਵਿਸ ਕੀਤੀ ਗਈ ਆ, ਉਹਨਾਂ ਨੂੰ ਦੇਖਿਆ ਜਾ ਰਿਹਾ ਵੀ ਉਹ ਠੀਕ ਠਾਕ ਚੱਲ ਰਹੀਆਂ। ਕਿਉਂਕਿ ਸਾਡੀ ਜਿਹੜੀ ਅਸੀਂ ਸਭ ਤੋਂ ਵੱਡੀ ਗੱਲ ਉਦੋਂ ਦੇਖੀ ਸੀ ਵੀ ਹਰੇਕ ਤਹਿਸੀਲ ਦੇ ਵਿੱਚ ਇੰਜਣ ਕਿਸ਼ਤੀਆਂ ਜਿਹੜੀਆਂ ਹਰੇਕ ਤਹਿਸੀਲ ਦੇ ਵਿੱਚ ਪਈਆਂ ਸੀ, ਉਹ ਚੱਲੀਆਂ ਕਿਉਂ ਨਹੀਂ ਪ੍ਰਸ਼ਾਸਨ ਤੋਂ? ਜਿਹੜੀ ਆਪਾਂ ਦੇਖਿਆ ਜਾ ਕੇ ਹਰੇਕ ਤਹਿਸੀਲ ਦੇ ਵਿੱਚ ਗੱਲਬਾਤ ਕੀਤੀ ਅਫਸਰਾਂ ਨਾਲ ਜਾਂ ਆਪ ਖੁਦ ਜਾ ਕੇ ਕਿਸ਼ਤੀਆਂ ਦੇਖੀਆਂ, ਕਿਉਂਕਿ ਇੰਨੇ ਚਿਰਾਂ ਤੋਂ ਪ੍ਰਸ਼ਾਸਨ ਭੁੱਲ ਚੁੱਕਾ ਸੀ ਵੀ ਹੜ੍ਹ ਆਉਣਗੇ। ਹਰੇਕ ਸਾਲ ਜਿਹੜੀਆਂ ਉਹਦੇ ਟੀਮਾਂ ਬਣ ਜਾਣੀਆਂ, ਹਰੇਕ ਸਾਲ ਉਹਦੇ ਲਈ ਅਫਸਰਾਂ ਦੀਆਂ ਸਾਰੀਆਂ ਮੀਟਿੰਗਾਂ ਹੋਣੀਆਂ, ਪਰ ਇਹ ਭੁੱਲ ਗਏ ਸੀ ਵੀ ਹੜ੍ਹ ਆਉਣਗੇ ਤੇ ਜਿਹੜੀਆਂ ਕਿਸ਼ਤੀਆਂ ਚਲਾਉਣੀਆਂ ਸੀ ਉਹ ਚੱਲੀਆਂ ਹੀ ਨਹੀਂ। ਇਸ ਕਰਕੇ ਅਸੀਂ ਆਪਣੀਆਂ ਤਿੰਨ ਲਈਆਂ ਜਿਹੜੀਆਂ ਉਹ ਪ੍ਰੋਪਰ ਹੁਣ ਦੇਖਣ ਆਏ ਆ ਚਲਾਉਣ ਦੇ ਲਈ। ਇੱਥੇ ਹੁਣ ਬਿਆਸ ਦਰਿਆ ਤੇ ਪਹੁੰਚੇ ਆ, ਸਾਡੀ ਸਾਰੀ ਟੀਮ ਆਈ ਹੋਈ ਆ ਤੇ ਜਿਹਦੇ ਵਿੱਚ ਆਪਾਂ ਜਿਹੜੀ ਟੀਮ ਆ, ਜਦੋਂ ਕਦੇ ਕੋਈ ਕਿਸੇ ਨੂੰ ਬਚਾਉਣਾ ਆ ਤੇ ਉਹ ਛਾਲ ਮਾਰਨੀ ਪਾਣੀ ਵਿੱਚ, ਉਹ ਵੀ ਜਿਹੜਾ ਅੱਜ ਸਿਖਲਾਈ ਜਿਹੜੀ ਦਿੱਤੀ ਜਾਊਗੀ। ਬਣੇ ਰਹੋ ਜਰੂਰ ਸਾਡੀ ਸੰਸਥਾ ਦੇ ਨਾਲ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ, ਹੁਣ ਸਾਰੀਆਂ ਉਮੀਦ ਜਿਹੜੀ ਬਹੁਤ ਸਾਡੀ ਸੰਸਥਾ ਦੇ ਉੱਪਰ ਆ ਚੁੱਕੀ ਆ ਵੀ ਕਿਸ਼ਤੀਆਂ ਜਾਂ ਹੋਣ ਕਾਰਨ ਕਰਕੇ ਸਾਰੇ ਪਾਸਿਓਂ ਕਾਲ ਜਿਹੜੀ ਉਹ ਸਾਨੂੰ ਆਉਂਦੀ ਆ ਪੰਜਾਬ ਚੋਂ ਵੀ, ਤੇ ਤਾਂ ਕਰਕੇ ਅਸੀਂ ਹੁਣ ਜਿਹੜੀ ਵੀ ਅਸੀਂ ਕੋਈ ਵੀ ਸਾਨੂੰ ਮੁਸ਼ਕਲ ਨਾ ਆਵੇ, ਜੇ ਸਾਨੂੰ ਕੋਈ ਚੀਜ਼ ਦੀ ਲੋੜ ਪੈਂਦੀ ਆ ਤੇ ਉਹ ਆਪਾਂ ਚੀਜ਼ ਜਿਹੜੀ ਉਹਨੂੰ ਅਸੀਂ ਲੈ ਕੇ ਆਈਏ ਤੇ ਉਹਨੂੰ ਉਪਲਬਧ ਕਰਵਾਈਏ ਤੇ ਤਾਂ ਜੋ ਮੁਸ਼ਕਲ ਹੱਲ ਕੀਤੀ ਜਾਵੇ। ਤੇ ਹੁਣ ਸਾਡੀ ਟੀਮਾਂ ਲੱਗੀਆਂ ਹੋਈਆਂ, ਇੰਜਣਾਂ ਦੀਆਂ ਸਰਵਿਸਾਂ ਕਰਵਾਈਆਂ ਹੋਈਆਂ। ਇੱਧਰ ਪਿੱਕੇ ਵਿੱਚ ਤੁਸੀਂ ਦੇਖ ਸਕਦੇ ਆ ਇੰਜਣ ਲੱਦੇ ਹੋਏ ਆ, ਇੱਧਰ ਕਿਸ਼ਤੀਆਂ ਹੁਣ ਸਾਡੀ ਟੀਮਾਂ ਕਰ ਰਹੀਆਂ, ਕਿਉਂਕਿ ਇੱਕ ਹਵਾ ਭਰਨ ਦੇ ਲਈ ਪੈਰਾਂ ਦੇ ਨਾਲ ਹਵਾ ਭਰੀ ਜਾਂਦੀ ਸੀ, ਉਹ ਅਸੀਂ ਮੁਸ਼ਕਲ ਹੱਲ ਕੀਤੀ, ਕਿਉਂਕਿ ਜ਼ਿਆਦੀਆਂ ਕਿਸ਼ਤੀਆਂ ਹੋਣ ਕਾਰਨ ਇੱਕ ਅੱਧੀ 'ਚ ਭਰ ਜਾਂਦੀ ਸੀ, ਪਰ ਜ਼ਿਆਦਾ ਬੜਾ ਔਖਾ ਹੁੰਦਾ ਸੀ। ਉਹ ਬਿਜਲੀ ਦਾ ਕਨੈਕਸ਼ਨ ਕੀਤੇ ਗਏ, ਜਨਰੇਟਰ ਪਿਛਲੇ ਸਾਲ ਦੇ ਲਏ ਹੋਏ ਆ। ਫਿਰ ਇੱਕ GPS system ਕੀਤਾ ਗਿਆ ਵੀ ਕਿਸ਼ਤੀਆਂ ਦੇ ਵਿੱਚ GPS ਲਾਏ ਗਏ ਆ, ਵੀ ਲੋਕਲ ਬੰਦਿਆਂ ਦੀ ਸਹਾਇਤਾ ਦੇ ਨਾਲ ਪਤਾ ਲੱਗ ਸਕੇ ਕਿੱਥੇ ਕਿਸ਼ਤੀ ਕਿਹੜੀ ਇਲਾਕੇ 'ਚ ਕਿਹੜੇ ਘਰ ਲਾਗੇ ਘੁੰਮ ਰਹੀ ਆ, ਕਿਹੜੇ ਘਰ ਦੇ ਵਿੱਚੋਂ ਕਾਲ ਆਈ ਆ ਤੇ ਉਹਦੇ ਲਾਗੇ ਕਿਸ਼ਤੀ ਕਿਹੜੀ ਘੁੰਮ ਰਹੀ ਆ। ਇਹ ਸਾਨੂੰ ਪਿਛਲੀ ਵਾਰ ਮੁਸ਼ਕਲ ਆਈ, ਉਹ ਵੀ ਅਸੀਂ ਉਹਨੂੰ ਹੱਲ ਕੀਤਾ, GPS ਲਾਏ ਗਏ ਆ ਕਿਸ਼ਤੀਆਂ 'ਚ। ਹੋਰ ਵੀ ਜਿਹੜੀ ਅਸੀਂ ਕਰ ਰਹੇ ਹਾਂ ਵੀ ਜਿਹੜਾ ਅਸੀਂ ਇੱਦਾਂ ਨਹੀਂ ਹੈਗਾ ਵੀ ਜੇ ਅਸੀਂ ਕਿਸ਼ਤੀਆਂ ਲਈਆਂ ਤੇ ਇਹਨਾਂ ਨੂੰ ਰੱਖ ਕੇ ਲੋੜ ਤੇ ਹੀ ਕੱਢੀਆਂ ਜਾਣ ਤੇ ਲੋੜ ਤੇ ਚੱਲਣ ਨਾ। ਆਪਾਂ ਹੁਣ ਸਾਡੀ ਸਾਰੀ ਟੀਮ ਆਈ ਆ, ਜਦੋਂ ਪਾਣੀ 'ਚ ਵੀ ਛਾਲ ਮਾਰਨੀ ਪੈਂਦੀ ਆ, ਕਿਸੇ ਨੂੰ ਬਚਾਉਣਾ ਪੈਂਦਾ, ਉਹ ਵੀ ਹੁਣ ਕੀਤੇ ਮੁੰਡਿਆਂ ਨੂੰ ਪਾਣੀ 'ਚ ਵਾੜਿਆ ਜਾਊਗਾ। ਤੇ ਬਾਕੀ ਬਣੇ ਰਹੋ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਘਟਨਾ ਜਿਹੜੀ ਕੋਈ ਵੀ ਇਹੋ ਜਿਹਾ ਕਦੀ ਵੀ ਲੋੜ ਨਾ ਪਵੇ ਇਹਨਾਂ ਚੀਜ਼ਾਂ ਦੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਅਸੀਂ ਤਬਾਹੀ ਆਪਣੇ ਅੱਖਾਂ ਨਾਲ ਦੇਖਦੇ ਹਾਂ ਜੋ ਹਾਲਾਤ ਬਣਦੇ ਆ। ਇਹ ਬਣਨ ਨਾ, ਸਾਡੀ ਇਦਾਂ ਹੀ ਲੋੜ ਇਹ ਪਈ ਰਵੇ, ਅਸੀਂ ਇਹੀ ਚਾਹੁੰਦੇ ਹਾਂ ਕਦੀ ਕਦੀ ਲੋੜ ਨਾ ਪਵੇ, ਪਰ ਫਿਰ ਵੀ ਜੇ ਪਵੇ ਲੋੜ ਤੇ ਸਾਡੇ ਚੱਲਦੀਆਂ ਹੋਣ। ਇਹ ਸਭ ਤੋਂ ਵੱਡੀ ਗੱਲ ਵੀ ਚੱਲਦੀਆਂ ਹੋਣ। ਤੇ ਹੁਣ ਜਿਹੜਾ ਅਸੀਂ ਉਹ ਕਰਨ ਜਾ ਰਹੇ ਹਾਂ, ਬਣੇ ਰਹੋ ਜੀ।
ਜਾ ਵੀ ਚੱਲਿਆ।
ਕਿੰਨਾ ਦੇਖੀ?
ਆ ਜਾਓ ਇੱਕ ਜਣਾ ਯਾਰ ਵਿੱਚ ਆ ਜਾਓ।
ਪਾ ਮਨਿੰਦਰ, ਨਾ ਜਾ ਗਾਂਹ। ਮਨਿੰਦਰ, ਜੈਕਟ ਪਾ ਮੇਰਾ ਭਰਾ, ਜੈਕਟਾਂ ਦੋ ਓਏ। ਉਧਰੋਂ ਦੂਆ ਜਾ ਜਾਣ ਤੂੰ ਬਣਨਾ ਨਾ ਹੋਰ ਸਾਲਾ ਜੈਕਟ ਪਾ ਕੇ ਤਕੜਾ ਦੇ, ਜੈਕਟਾਂ ਉਹਦੇ ਪਿੱਛੇ।
ਪਾਣੀ ਵੀ ਥੋੜਾ ਰੱਖ ਲਓ। ਬੂਟੇ ਦਾ ਬਟੂਆ।
ਰੁਕ ਜਾ ਯਾਰ।
ਬੂਟੇ ਦਾ ਰੁਕਣਾ ਕਾਹਦਾ ਆ? ਆ ਲੈ ਜਾਓ।
ਭਾਜੀ ਚੱਲ ਯਾਰ,
ਫੜੀ ਯਾਰ ਹੱਥ ਪਾਣੀ।
ਇਹ ਸਾਡੇ ਚਲਾਏ ਸੈੱਟ ਹੋਣੇ ਸੌਖੇ ਆ ਕਿਤੇ।
ਪਾਲਾ ਪਾਲਾ ਜਾਣਾ।
ਹਵਾ ਘੱਟ ਆ ਯਾਰ, ਹਵਾ ਹੀ ਬਹੁਤ ਘੱਟ ਆ।
ਉਹ ਪਾਲੇ।
ਹਵਾ ਘੱਟ ਆ ਭਾਈ।
ਭਾਈ ਪਾਲਾ ਦੇਖ ਭਾਈ।
ਕਿਆ ਬਾਤ ਹੈ! ਠੰਡਾ ਲਿਆਂਦਾ ਫਿਰ, ਠੰਡਾ ਪੀ ਲੈ। ਜਿਹਨੇ ਦਵਾਈ ਖਾਣੀ ਹੈ, ਦਵਾਈ ਖਾ ਲੈ।
ਆ ਦੇ ਉਹ ਗੋਪੀ, ਰੁਕ ਜਾ। ਚੈੱਕ ਹੀ ਕਰ ਰਿਹਾ, ਠੀਕ ਆ, ਪਰ ਉਹਦਾ ਫੱਟੇ ਗਲਤ ਆ ਭਾਜੀ।
ਤੇ ਉਹ ਦੇਖਣੇ ਆ ਲਾ ਕੇ, ਇਹੀ ਤਾਂ ਚੈੱਕ ਕਰਨਾ ਯਾਰ। ਹੁਣ ਕੱਢ ਕੇ ਪੱਟ ਕੇ ਬਾਅਦ ਚ ਦੇਖੋ ਲਾ ਕੇ।
ਰੁਕ ਜਾ, ਠਹਿਰ ਕੇ, ਅੱਧਾ ਘੰਟਾ, ਘੰਟਾ।
ਫੜਾਇਓ ਭਾਈ।
ਆ ਡਰੋਨ ਡਰਾਨ ਨਾ ਫੜ ਕੇ ਰੱਖੀ।
ਆ ਜਾ, ਆ ਜਾ ਲੈ।
ਕੀ ਆ ਦੇਖੀ।
ਢਿੱਲਾ ਛੱਡ ਦੇ ਭਾਈ। ਹਾਂ, ਢਿੱਲਾ ਛੱਡ ਦੇ।
ਤੂੰ ਆਇਆ
ਹਾਂਜੀ, ਇਹ ਲਾਪਾ ਸਟਾਰਟ ਮਾਰ ਮਾਰ ਮਾਰ।
ਆ ਭਾਈ ਛੱਡ।
ਐਦਾਂ ਜਿਵੇਂ ਕੋਈ ਬੰਦਾ ਡੁੱਬ ਰਿਹਾ ਆ ਤੇ ਐਦਾਂ ਰੱਸਾ ਫੜ ਕੇ ਉਹਨੂੰ ਆਪਾਂ ਟੀਮ ਸਾਡੀ ਦਾ ਛਾਲ ਮਾਰੂਗੀ ਵਿੱਚ ਜਾ ਕੇ।
ਏਦਾਂ ਨਹੀਂ।
ਤੇ ਕਿਉਂਕਿ ਅਸੀਂ ਇਦਾਂ ਜਾ ਕੇ ਬੰਦਾ ਬਚਾਇਆ ਜਾਊਗਾ ਨਾਲ ਰੱਸਾ ਇਦਾਂ ਬੰਨ੍ਹ ਕੇ, ਕਿਉਂਕਿ ਅਸੀਂ ਉਦਾਂ ਵੀ ਕਰ ਸਕਦੇ ਆ, ਪਰ ਜਿਹੜਾ ਬੰਦਾ ਡੁੱਬ ਰਿਹਾ ਹੁੰਦਾ ਆ ਉਹ ਜਾ ਕੇ ਉਹ ਦੂਜੇ ਬੰਦੇ ਨੂੰ ਵੀ ਡੁਬਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਜਿਹੜਾ ਨਾਲ ਰੱਸੇ ਦੀ ਸੇਫਟੀ ਜ਼ਰੂਰ ਰੱਖੀ ਦੀ ਆ ਵੀ ਨਾਲ ਜਿਹੜਾ ਰੱਸਾ ਬੰਨ੍ਹ ਕੇ ਜਿਹੜੀ ਛਾਲ ਉਹ ਮਾਰੀ ਜਾਵੇ।
ਹਲਕਾ ਭਾਰੀ ਹੁਣ ਪਾ। ਅੱਛਾ ਯਾਰ।
ਨਾਲ ਵੀ ਹੁਣ
ਦਰਿਆਵਾਂ ਦੇ ਵਿੱਚ ਬਿਆਸ ਦਰਿਆ ਦੇ ਉੱਪਰ ਪਹੁੰਚੇ ਆ। ਸਾਡੀ ਟ੍ਰੇਨਿੰਗ ਚੱਲ ਰਹੀ ਸਾਡੀ ਸਾਰੀ ਟੀਮ ਦੀ, ਅੱਜ ਸਵੇਰ ਤੋਂ ਅਸੀਂ ਲੱਗੇ ਹੋਏ ਆ। ਜਿਵੇਂ ਬਿਆਸ ਦਰਿਆ ਦੇ ਵਿੱਚ ਉਹ ਦਿਖਾ ਲਾਂਗੇ ਤੁਹਾਨੂੰ ਕਿਵੇਂ ਦਰਿਆ ਦੇ ਵਿੱਚ ਆ ਜਾਨਵਰ ਵੀ ਜਿਹੜਾ, ਜੇ ਕਿਤੇ ਰਾਹਿਆਂ ਦੇ ਵਿੱਚ ਆਲੇ ਦੁਆਲੇ ਜਾਨਵਰ ਮਰ ਜਾਂਦਾ ਤਾਂ ਲੋਕ ਕੀ ਕਰਦੇ ਆ, ਉਹ ਜਾਨਵਰ ਨੂੰ ਵਿੱਚ ਸੁੱਟ ਦਿੰਦੇ ਆ। ਆਹ ਤੁਸੀਂ ਦੇਖ ਸਕਦੇ ਆ, ਜੇ ਕੋਈ ਮਰਦਾ ਹੈ ਉਹਨੂੰ ਦੱਬਦੇ ਨਹੀਂ, ਇੱਕ ਦਰਿਆਵਾਂ ਦੇ ਵਿੱਚ ਜ਼ਰੂਰ ਸੁੱਟ ਦਿੰਦੇ ਆ। ਆਹ ਦੇਖੋ ਕਿਵੇਂ ਸੁੱਟਿਆ ਹੋਇਆ ਹੈ ਜਾਨਵਰ ਕੋਈ, ਦੇਖਦੇ ਆ ਕੀ ਆ, ਵੱਛਾ, ਕੱਟਾ ਜਾਂ ਕੁਛ ਵੀ ਹੈਗਾ ਆ, ਉਹ ਜਿਹੜਾ ਵਿੱਚ ਸੁੱਟਿਆ ਗਿਆ ਆ। ਆਪਾਂ ਹੁਣ ਇਹਨੂੰ ਜਿਹੜਾ ਚੱਕ ਕੇ ਸਾਈਡ ਤੇ ਜ਼ਰੂਰ ਇਹਨੂੰ ਦੱਬਾਂਗੇ। ਤੇ ਜਿਹੜਾ ਇੱਥੇ ਪਾਣੀ ਜਿਹੜੇ ਸਾਡੇ ਖਰਾਬ ਕੀਤੇ ਜਾ ਰਹੇ ਆ, ਇਹ ਦਰਿਆਵਾਂ ਦੇ ਪਾਣੀ ਜਿਹੜੇ ਸਾਡੇ ਖਰਾਬ ਕੀਤੇ ਜਾ ਰਹੇ ਆ, ਇਹ ਮੇਰਾ ਖਿਆਲ ਆ ਵੱਛਾ ਲੱਗ ਰਿਹਾ ਤੇ ਜਾਂ ਗਾਂ ਲੱਗ ਰਹੀ ਆ, ਹਨਾ, ਤੇ ਗਾਂ ਲੱਗ ਰਹੀ ਆ। ਚਲੋ ਪਾਓ ਰੱਸਾ। ਤੇ ਗੱਲ ਕਰਦੇ ਆ ਵੀ ਇਹ ਜਿਹੜਾ ਹਾਲਾਤ ਆ ਵੀ ਆਪਾਂ ਤਾਂ ਬਹੁਤ ਜਿੱਦਾਂ ਦਰਿਆਵਾਂ ਦੇ ਵਿੱਚ ਕਾਫੀ ਸਾਨੂੰ ਆਉਣਾ ਜਾਣ ਦਾ ਮੌਕਾ ਮਿਲਦਾ, ਪਰ ਜਿਹੜੇ ਦੇਖੇ ਹਾਲਾਤ ਤੁਸੀਂ ਆ ਦੇਖ ਸਕਦੇ ਆ ਕਿਵੇਂ ਇਹਦਾ ਧੌਣ ਨੂੰ ਧੌਣ ਜੁਦੀ ਹੋ ਜਾਣੀ, ਇਹ ਧੌਣ ਜੁਦੀ ਹੋ ਜਾਣੀ, ਉਹ ਪਰੇ ਨੂੰ, ਉਹਨੂੰ ਪੱਲੇ ਨੂੰ।
ਇੱਕ ਰੱਸਾ।
ਤੇ ਧੌਣ ਵੱਢੀ ਹੋਈ ਆ ਨਾ, ਧੌਣ ਵੱਢੀ ਹੋਈ ਆ, ਕਿਸੇ ਨੇ ਮਾਰ ਕੇ ਕੋਈ ਲੱਗਦਾ, ਕਿਉਂਕਿ ਹੋਰ ਕੋਈ ਹੈ ਨਹੀਂ ਅੰਗ ਨੂੰ, ਤੇ ਧੌਣ ਨੂੰ ਵੱਢਿਆ ਹੋਇਆ। ਪਰ ਦੇਖੋ, ਪਰ ਗੱਲ ਇਹ ਆ ਵੀ ਪਾਣੀਆਂ ਨੂੰ ਕਿੱਦਾਂ ਸਾਡਿਆਂ ਨੂੰ ਦੂਸ਼ਿਤ ਕੀਤਾ ਜਾ ਰਿਹਾ ਆ। ਤੇ ਸਾਡੇ ਪਾਣੀ, ਅਸੀਂ ਬਹੁਤ ਚੀਜ਼ਾਂ ਕਈ ਵਾਰ ਦਰਿਆਵਾਂ ਦੇ ਵਿੱਚ ਦੇਖਦੇ ਆਂ।
ਖਿੱਚਣਾ, ਖਿੱਚਣਾ ਯਾਰ। ਨਰਮ ਹੋ ਗਿਆ, ਹੌਲੀ ਹੌਲੀ ਤੋਰ ਲਓ।
ਕਿਵੇਂ ਤੁਸੀਂ ਦੇਖ ਸਕਦੇ ਹੋ।
ਹੌਲੀ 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 ਹੌਲੀ, ਖਿੱਚਣਾ, ਖਿੱਚਣਾ।
ਕਿਵੇਂ ਹਾਲਾਤ ਜਿਹੜੇ ਇਹਨਾਂ ਨੂੰ ਸਾਡੇ ਪਾਣੀ ਕਿਵੇਂ ਗੰਦੇ ਕੀਤੇ ਜਾ ਰਹੇ ਆ, ਧੌਣ ਵੱਢ ਕੇ, ਤੇ ਜਿਹੜਾ ਇਹ ਵੱਛਾ ਆ ਉਹਨੂੰ ਧੌਣ ਵੱਢ ਕੇ ਜਿਹੜਾ ਪਾਣੀਆਂ ਦੇ ਵਿੱਚ ਸੁੱਟ ਦਿੱਤਾ ਗਿਆ। ਦੇਖੋ, ਬੜੀ ਮਾੜੀ ਗੱਲ ਆ ਇਹ। ਤੇ ਜਿਹੜਾ ਇਹਨੂੰ ਦਰਿਆ ਦੇ ਵਿੱਚ ਵੀ ਜਿਹੜਾ ਨਾ ਇਹੋ ਜਿਹਾ, ਕਿਉਂਕਿ ਪਾਣੀ ਇਹਨੂੰ ਪੀਂਦੇ ਆ ਸਾਰੇ, ਕੋਈ ਜਾਨਵਰ ਵੀ ਪੀਂਦੇ ਆ, ਪਰ ਇਹਨੂੰ ਜਿੱਦਾਂ ਦੂਸ਼ਿਤ ਕੀਤਾ ਗਿਆ। ਦੇਖੋ, ਤੁਹਾਨੂੰ ਦਿਖਾ ਨਹੀਂ ਸਕਦੇ ਜਿਵੇਂ ਧੌਣ ਇਹਦੀ ਵੱਢੀ ਹੋਈ ਹੈ। ਧੌਣ ਕਦੋਂ ਵੱਢਣੀ?